ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਅੱਜ ਆਪਾਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਡਾਟੇ ਦੱਸ ਦਿੰਦੇ ਹਾਂ ਜੀ, ਹਨਾ, ਜੋ ਆਪਣੇ ਕੋਲੇ ਦੋ ਖੱਤਰੀ ਪਰਿਵਾਰ ਦੀਆਂ ਕੁੜੀਆਂ ਦੇ ਡਾਟੇ ਆਏ ਹੋਏ ਆ ਜੀ, ਹਨਾ। ਤੇ ਇਹਨਾਂ ਨੇ ਖੱਤਰੀ ਪਰਿਵਾਰ ਦੇ ਵਿੱਚ ਹੀ ਕਰਨਾ ਹੈ ਜੀ, ਅਰੋੜਾ ਪਰਿਵਾਰ ਹੋਵੇ, ਖੱਤਰੀ ਪਰਿਵਾਰ ਹੋਵੇ, ਹਨਾ। ਤਾਂ ਮੇਰੇ ਕੋਲੇ ਨਾ ਕੁਛ ਇੱਦਾਂ ਦੇ ਬਹੁਤ ਡਾਟੇ ਆ ਜਾਂਦੇ ਆ ਜੋ ਸਿਰਫ ਏਜ ਨਹੀਂ ਦੇਖਦੇ। ਤੁਸੀਂ ਇਹ ਦੇਖਿਆ ਕਰੋ, ਕੱਲ੍ਹ ਨੂੰ ਜੇ ਤੁਸੀਂ ਆਪਣੀ ਬੇਟੀ ਦਾ ਜਾਂ ਆਪਣੀ ਸਿਸਟਰ ਦਾ ਰਿਸ਼ਤਾ ਕਰਨਾ ਹੋਵੇ ਤਾਂ ਤੁਸੀਂ ਖੁਦ ਮੈਨੂੰ ਕਹੋਗੇ ਕਿ ਸਿਰਫ ਦੋ ਜਾਂ ਤਿੰਨ ਸਾਲ ਦਾ ਹੀ ਡਿਫਰੈਂਸ ਹੋਵੇ, ਹਨਾ। ਤਾਂ ਮੇਰੇ ਕੋਲ ਇੱਦਾਂ ਦੇ ਡਾਟੇ ਆਉਂਦੇ ਆ ਜਿਹੜੇ ਕਿ ਜੇ ਕੁੜੀ ਦਾ ਬਰਥ ਹੁੰਦਾ ਹੈ ਦੋ ਹਜ਼ਾਰ ਦਾ, ਦੋ ਹਜ਼ਾਰ ਇੱਕ ਦਾ, ਤਾਂ ਅਠਾਸੀ ਦਾ ਮੁੰਡੇ ਦਾ ਜਨਮ ਹੁੰਦਾ। ਕਹਿ ਦਿੰਦੇ ਕੋਈ ਨਾ ਮੈਡਮ, ਤੁਸੀਂ ਇੱਕ ਵਾਰੀ ਉਹਨਾਂ ਨੂੰ ਪੁੱਛ ਕੇ ਦੇਖ ਲਓ, ਹਨਾ। ਤਾਂ ਤੁਸੀਂ ਆਪ ਦੇਖੋ ਜੀ ਕਿੰਨਾ ਡਿਫਰੈਂਟ ਹੁੰਦਾ, ਹਨਾ। ਏਜ ਦੇ ਅਕੋਰਡਿੰਗ ਬਹੁਤ ਜ਼ਿਆਦਾ ਡਿਫਰੈਂਟ ਹੁੰਦਾ ਹੈ ਜੀ। ਤੁਸੀਂ ਇਹ ਨਾ ਦੇਖਿਆ ਕਰੋ ਕਿ ਤੁਸੀਂ ਆਪਣੇ ਭਰਾ ਦਾ ਜਾਂ ਤੁਸੀਂ ਆਪਣੇ ਬੇਟੇ ਦਾ, ਹਨਾ, ਜਾਂ ਤੁਸੀਂ ਆਪਣੇ ਰਿਸ਼ਤੇਦਾਰੀ ਦੇ ਵਿੱਚ ਉਹਨਾਂ ਦਾ ਘਰ ਵਸਾਉਣ ਲਈ ਕਿਸੇ ਧੀ ਨੂੰ ਤੁਸੀਂ ਮਜਬੂਰ ਕਰੋ, ਹਨਾ, ਕਿ ਜਲਦੀ ਤੁਸੀਂ ਇਹਨਾਂ ਨਾਲ ਹੀ ਗੱਲ ਕਰੋ, ਤੁਸੀਂ ਇਹਨਾਂ ਨਾਲ ਹੀ ਗੱਲ ਕਰੋ, ਹਨਾ। ਤੇ ਪਲੀਜ਼ ਇੱਦਾਂ ਨਾ ਕਰਿਆ ਕਰੋ ਜੀ, ਡਾਟਾ ਪਾ ਦਿਆ ਕਰੋ। ਹਾਂ, ਤੁਹਾਡੇ ਅਕੋਰਡਿੰਗ ਮੈਨੂੰ ਜੇ ਕੋਈ ਵੀ ਮੇਰੇ ਕੋਲ ਡਾਟਾ ਆਉਂਦਾ, ਮੈਂ ਜ਼ਰੂਰ ਗੱਲ ਕਰਿਆ ਕਰਾਂਗੀ ਜੀ, ਹਨਾ। ਅੱਜ ਆਪਣੇ ਕੋਲੇ ਜੋ ਡਾਟੇ ਆਏ ਹੋਏ ਆ ਜੀ, ਉਹ ਇੱਕ ਤਾਂ ਹੈਗਾ ਜੀ ਦੋ ਹਜ਼ਾਰ ਇੱਕ ਦਾ ਬਰਥ ਹੈ ਜੀ ਕੁੜੀ ਦਾ, ਇੱਕ ਕੁੜੀ ਦਾ ਹੈਗਾ ਜੀ ਉੱਨੀ ਸੌ ਛਿਆਨਵੇਂ ਦਾ। ਜਿਹਦਾ ਉੱਨੀ ਸੌ ਛਿਆਨਵੇਂ ਦਾ ਬਰਥ ਹੈ ਜੀ, ਉਹਦਾ ਮੈਂ ਤੁਹਾਨੂੰ ਪਹਿਲਾਂ ਵੀ ਡਾਟਾ ਬੋਲਿਆ ਸੀ ਕਿ ਉੱਨੀ ਸੌ ਛਿਆਨਵੇਂ ਵਾਲੀ ਨੇ ਪਲੱਸ ਟੂ ਕੀਤੀ ਹੋਈ ਹੈ, ਹਾਈਟ ਹੈਗੀ ਹੈ ਜੀ ਪੰਜ ਚਾਰ। ਉਹਨਾਂ ਨੇ ਮੋਗੇ ਦੇ ਨੀਅਰ ਨੀਅਰ ਹੀ ਕਰਨਾ ਹੈ ਜੀ, ਮੋਗੇ ਤੋਂ ਪੰਜਾਹ ਕਿਲੋਮੀਟਰ ਨਾ ਹੋਵੇ ਜਾਂ ਸੱਠ ਕਿਲੋਮੀਟਰ ਨਾ ਹੋਵੇ, ਹਨਾ। ਤੇ ਬਹੁਤ ਦੂਰ ਦੂਰ ਤੋਂ ਰਿਸ਼ਤੇ ਆ ਰਹੇ ਸੀਗੇ। ਖੱਤਰੀ ਪਰਿਵਾਰ ਦੇ ਵਿੱਚ ਹੀ ਕਰਨਾ ਹੈ। ਜਿਹਦਾ ਉੱਨੀ ਸੌ ਛਿਆਨਵੇਂ ਦਾ ਬਰਥ ਹੈ ਜੀ, ਉਹਨਾਂ ਨੂੰ ਇਹ ਹੈ ਕਿ ਇੱਕ ਜਾਂ ਦੋ ਕਿੱਲੇ ਜੇ ਪੈਲੀ ਹੋਵੇ ਤਾਂ ਜ਼ਿਆਦਾ ਬੈਟਰ ਹੈ, ਹਨਾ। ਤਾਂ ਜੋ ਹੈਗਾ ਜੀ ਦੋ ਹਜ਼ਾਰ ਇੱਕ ਦਾ ਬਰਥ ਕੁੜੀ ਦਾ, ਉਹਦੀ ਹਾਈਟ ਹੈਗੀ ਹੈ ਜੀ ਪੰਜ ਪੰਜ। ਕੁੜੀ ਨੇ ਸਟਿਚਿੰਗ ਦਾ, ਪਾਰਲਰ ਦਾ ਸਾਰਾ ਕੋਰਸ ਕੀਤਾ ਹੈ। ਉਹਨਾਂ ਨੇ ਵੀ ਮੋਗੇ ਦੇ ਵਿੱਚ ਵਿੱਚ ਹੀ ਕਰਨਾ ਹੈ ਜੀ। ਤੇ ਪਲੀਜ਼ ਏਜ ਸਿਰਫ ਦੋ ਜਾਂ ਤਿੰਨ ਸਾਲ ਦਾ ਹੀ ਫਰਕ ਹੋਵੇ ਜੀ, ਜ਼ਿਆਦਾ ਡਿਫਰੈਂਟ ਨਾ ਹੋਵੇ, ਹਨਾ। ਵਧੀਆ ਪਰਿਵਾਰ ਹੋਵੇ, ਵੈਲ ਸੈਟਲ ਹੋਵੇ ਜੀ, ਹਨਾ। ਤੇ ਪਲੀਜ਼ ਉਹੀ ਕੰਟੈਕਟ ਕਰਿਓ, ਕਿਉਂਕਿ ਬਹੁਤ ਇੱਦਾਂ ਦੇ ਮੇਰੇ ਕੋਲ ਡਾਟੇ ਆ ਜਾਂਦੇ ਆ ਜੋ ਅਦਰ ਕਾਸਟ ਵੀ ਹੁੰਦੇ ਆ, ਸਾਡੇ ਬਾਰੇ ਗੱਲ ਕਰ ਲਓ, ਸਾਡੇ ਬਾਰੇ ਗੱਲ ਕਰ ਲਓ। ਤੁਸੀਂ ਇਹ ਦੇਖੋ ਜੀ, ਜੇ ਉਹਨਾਂ ਨੇ ਮੈਨੂੰ ਕਿਹਾ ਕਿ ਅਸੀਂ ਖੱਤਰੀਆਂ 'ਚ ਹੀ ਕਰਨਾ ਹੈ ਤਾਂ ਉਹ ਖੱਤਰੀਆਂ 'ਚ ਹੀ ਕਰਨਗੇ ਜੀ, ਮਹਾਜਨਾਂ ਦੇ ਹੀ ਕਰਨਗੇ। ਉਹ ਅਦਰ ਕਾਸਟ 'ਚ ਜਿੱਦਾਂ ਕਿ ਜੱਟਾਂ ਦੇ ਜਾਂ ਹਨਾ ਸੁਨਿਆਰਿਆਂ ਦੇ ਜਾਂ ਮਿਸਤਰੀਆਂ ਦੇ, ਇਹਨਾਂ ਕਾਸਟ ਦੇ ਵਿੱਚ ਨਹੀਂ ਕਰਦੇ। ਕਿਉਂਕਿ ਦੇਖੋ, ਤੁਸੀਂ ਖੁਦ ਸੋਚ ਕੇ ਦੇਖਿਆ ਕਰੋ ਕਿ ਕੱਲ੍ਹ ਨੂੰ ਜੇ ਤੁਸੀਂ ਆਪਣੀ ਸਿਸਟਰ ਦਾ ਜਾਂ ਆਪਣੀ ਭੈਣ ਦਾ ਜਾਂ ਆਪਣੀ ਬੇਟੀ ਦਾ ਰਿਸ਼ਤਾ ਕਰਦੇ ਹੋ, ਇੱਕ ਤਾਂ ਤੁਸੀਂ ਏਜ ਦੇਖੋਗੇ, ਜ਼ਰੂਰ ਦੇਖੋਗੇ ਜੀ, ਹਨਾ। ਇੱਕ ਤੁਸੀਂ ਸਾਰਾ ਕੁਛ ਕਾਰੋਬਾਰ ਉਹਦਾ ਦੇਖੋਗੇ। ਤੇ ਤੁਸੀਂ ਆਪਣੇ ਭਰਾ ਦਾ ਜਾਂ ਆਪਣੇ ਬੇਟੇ ਦਾ ਘਰ ਵਸਾਉਣ ਦੇ ਲਈ ਮੈਨੂੰ ਇਹ ਨਾ ਕੰਪੈਲ ਕਰਿਆ ਕਰੋ ਕਿ ਮੈਡਮ ਇੱਕ ਵਾਰੀ ਉਹਨਾਂ ਨਾਲ ਗੱਲ ਕਰ ਲਓ, ਤੁਸੀਂ ਸਾਡੇ ਕਹਿਣ 'ਤੇ ਗੱਲ ਕਰ ਲਓ, ਤੁਸੀਂ ਇੱਦਾਂ ਕਰੋ, ਤੁਸੀਂ ਇੱਦਾਂ ਕਰੋ, ਹਨਾ। ਕਿਉਂਕਿ ਉਹ ਮੈਨੂੰ ਬਹੁਤ ਦਿੱਕਤ ਆਉਂਦੀ ਹੈ ਜੀ, ਹੈ ਨਾ, ਕਿਉਂਕਿ ਮੈਂ ਜਦੋਂ ਉਹਨਾਂ ਨੂੰ ਇੱਕ ਵਾਰੀ ਡਾਟਾ ਵੀ ਭੇਜਦੀ, ਉਹ ਕਹਿੰਦੇ ਮੈਡਮ ਤੁਹਾਨੂੰ ਤੁਸੀਂ ਹੋਸ਼ ਵਿੱਚ ਵੀ ਹੋ, ਤੁਸੀਂ ਕਿੱਦਾਂ ਦਾ ਡਾਟਾ ਭੇਜ ਰਹੇ ਹੋ, ਹੈ ਨਾ। ਸਾਡੀ ਕੁੜੀ ਦਾ ਡੇਟ ਆਫ ਬਰਥ ਹੈਗਾ ਉੱਨੀ ਸੌ ਛਿਆਨਵੇਂ, ਹੈ ਨਾ, ਇਹਦਾ ਹੈਗਾ ਅਠਾਸੀ, ਕਿੰਨਾ ਡਿਫਰੈਂਸ ਹੁੰਦਾ ਹੈ ਜੀ, ਸਿੱਧਾ ਹੀ ਅੱਠ ਨੌ ਸਾਲ ਦਾ ਫਰਕ ਪੈਂਦਾ। ਅਤੇ ਦੇਖੋ ਅੱਠ ਨੌ ਸਾਲ ਦਾ ਫਰਕ, ਅਤੇ ਜੇ ਦੋ ਹਜ਼ਾਰ ਦਾ ਬਰਥ ਮੇਰੇ ਕੋਲ ਕੁੜੀ ਦਾ ਆਇਆ ਹੁੰਦਾ ਹੈ ਤਾਂ ਮੁੰਡੇ ਦਾ ਜਨਮ ਫਿਰ ਵੀ ਬਾਨਵੇਂ ਦਾ ਜਾਂ ਚੁਰਾਨਵੇਂ ਦਾ ਪਾ ਦਿੰਦੇ ਆ, ਤਾਂ ਤਾਂ ਵੀ ਬਹੁਤ ਫਰਕ ਹੁੰਦਾ ਹੈ ਜੀ ਏਜ ਦਾ। ਪਲੀਜ਼ ਏਜ ਵੀ ਦੇਖਿਆ ਕਰੋ, ਕਾਰੋਬਾਰ ਮੁੰਡਾ ਵਧੀਆ ਹੋਵੇ ਜੀ, ਸੋਹਣਾ ਹੋਵੇ, ਸਮਾਰਟ ਹੋਵੇ, ਵੈਲ ਸੈਟਲ ਹੋਵੇ, ਤਾਂ ਕੋਈ ਵੀ ਕਿਸੇ ਨੂੰ ਇਤਰਾਜ਼ ਨਹੀਂ ਹੁੰਦਾ ਜੀ, ਹੈ ਨਾ। ਕੋਈ ਨਾ ਕੋਈ ਤਾਂ ਤੁਹਾਨੂੰ ਪਤਾ ਕਮੀ ਪੇਸ਼ੀ ਹੁੰਦੀ ਹੈ, ਇਸ ਕਰਕੇ ਹੀ ਅਗਲੇ ਕਹਿੰਦੇ ਆ ਕਿ ਨਹੀਂ। ਅਤੇ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਰੋ ਜੀ। ਜੋ ਮੈਂ ਨੰਬਰ ਉੱਪਰ ਦਿੰਦੀ ਹਾਂ, ਸਿਰਫ ਦਸ ਤੋਂ ਗਿਆਰਾਂ ਕਾਲਿੰਗ ਦਾ ਟਾਈਮ ਹੈ, ਦਸ ਤੋਂ ਗਿਆਰਾਂ ਕਿਸੇ ਦੀ ਕਾਲ ਨਹੀਂ ਆਉਂਦੀ ਜੀ। ਜਦੋਂ ਬਾਰਾਂ ਜਾਂ ਸਾਢੇ ਬਾਰਾਂ ਵੱਜ ਜਾਂਦੇ ਆ ਤਾਂ ਮੇਰੇ ਕੋਲੇ ਕਾਲਿੰਗਾਂ ਬਹੁਤ ਆਉਂਦੀਆਂ, ਉਸ ਤੋਂ ਬਾਅਦ ਮੈਂ ਕਿਸੇ ਦੀ ਕਾਲ ਨਹੀਂ ਰਿਸੀਵ ਕਰਦੀ ਕਿਉਂਕਿ ਮੇਰਾ ਨੰਬਰ ਇਹ ਮਿਊਟ 'ਤੇ ਹੁੰਦਾ ਹੈ ਜੀ। ਅਤੇ ਇਸ ਨੰਬਰ 'ਤੇ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਪਾ ਦਿਆ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ, ਕਿਉਂਕਿ ਜਿਨ੍ਹਾਂ ਨੂੰ ਰਿਸ਼ਤਿਆਂ ਦੀ ਨੀਡ ਹੁੰਦੀ ਹੈ ਜੀ ਉਹੀ ਕੰਟੈਕਟ ਕਰਿਆ ਕਰੋ। ਜਿਹੜੇ ਕਹਿ ਦਿੰਦੇ ਕਿ ਅਸੀਂ ਫਲਾਨਾ ਮੁੰਡਾ ਜੀ ਸਾਡਾ ਦੋਸਤ ਹੈ, ਹੈ ਨਾ, ਉਹਨੂੰ ਰਿਸ਼ਤਾ ਕਰਵਾ ਦਿਓ ਮੈਡਮ ਜੀ, ਕਿਉਂਕਿ ਦੇਖੋ ਜੀ ਮੈਂ ਜੁਆਇਨ ਰਿਸ਼ਤੇ ਨਹੀਂ ਕਰਵਾਉਂਦੀ, ਮੈਂ ਸਿੱਧੇ ਹੀ ਡਾਇਰੈਕਟ ਰਿਸ਼ਤੇ ਕਰਵਾਉਂਦੀ ਹਾਂ ਜੀ, ਜਿਹੜੀਆਂ ਕੁੜੀਆਂ ਸਿਰਫ ਮੇਰੇ ਹੱਥ 'ਚ ਹੁੰਦੀਆਂ ਅਤੇ ਮੁੰਡੇ ਵੀ ਮੇਰੇ ਹੱਥ 'ਚ ਹੀ ਹੁੰਦੇ ਆ। ਅਤੇ ਹਾਂਜੀ, ਇੱਕ ਹੋਰ ਕਾਸਟ ਦੀ ਕੁੜੀ ਹੈਗੀ ਹੈ ਜੀ, ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ, ਜਿਹਨੇ ਬੀ ਸੀ ਏ ਕੀਤੀ ਹੋਈ ਹੈ ਜੀ, ਹੈ ਨਾ, ਬੀ ਸੀ ਏ ਕੀਤੀ ਹੋਈ ਹੈ ਜੀ। ਅਤੇ ਉਹਨਾਂ ਨੂੰ ਵਧੀਆ ਪਰਿਵਾਰ ਦਾ ਮੁੰਡਾ ਚਾਹੀਦਾ, ਵੈਲ ਸੈਟਲ ਹੋਵੇ, ਪਰਿਵਾਰ ਵਧੀਆ ਹੋਵੇ ਜੀ, ਪੜ੍ਹਿਆ ਲਿਖਿਆ ਮੁੰਡਾ ਹੋਵੇ, ਹੈ ਨਾ, ਕਾਰੋਬਾਰ ਵਧੀਆ ਹੋਵੇ, ਆਪਣਾ ਕਾਰੋਬਾਰ ਹੋਵੇ ਜਾਂ ਕੋਈ ਜੋਬ ਕਰਦਾ ਹੋਵੇ, ਪ੍ਰਾਈਵੇਟ ਜੋਬ ਹੋਵੇ ਤਾਂ ਵੀ ਚੱਲ ਜੇਗੀ ਜੀ, ਵਧੀਆ ਹੋਵੇ ਪਰਿਵਾਰ, ਛੋਟੀ ਫੈਮਿਲੀ ਹੋਵੇ। ਅਤੇ ਪਲੀਜ਼ ਇਸ ਕੁੜੀ ਦਾ ਡੇਟ ਆਫ ਬਰਥ ਹੈਗਾ ਉੱਨੀ ਸੌ ਅਠਾਨਵੇਂ। ਇਹ ਹੁਣ ਮੈਂ ਤੁਹਾਨੂੰ ਤਿੰਨੋਂ ਡਾਟੇ ਬੋਲਤੇ ਆ, ਅਤੇ ਵੀਡੀਓ ਨੂੰ ਲਾਸਟ ਤੱਕ ਦੇਖ ਕੇ ਹੀ ਕੰਟੈਕਟ ਕਰਿਆ ਕਰੋ ਜੀ, ਅਤੇ ਕਮੈਂਟ ਦੇ ਵਿੱਚ ਜ਼ਰੂਰ ਦੱਸ ਦਿਆ ਕਰੋ ਕਿ ਕਿਹਨਾਂ ਨੇ ਬਾਇਓਡਾਟਾ ਸੈਂਡ ਕੀਤਾ ਹੈ। ਧੰਨਵਾਦ ਜੀ।